ਲੈ ਵੀ ਮਿੱਤਰਾ, ਕੀ ਲੱਗਣ ਲੱਗੀਆਂ ਤਾਂ। ਲੈ ਵੀ ਜੱਟੋ, ਹੋ ਗਈ ਸ਼ੁਰੂਆਤ। ਆਹ ਚੀਜ਼ ਜਦੋਂ ਗੱਲ ਕਰਨੇ ਆ, ਆਹ ਚੀਜ਼ ਨਹੀਂ ਲੱਭੀ ਸਾਰੇ ਤੇ। ਇਹ ਡੋਰ ਧੂਣ ਵਾਲਾ ਕੰਮ ਤੇ ਹੈਗਾ ਹੀ ਆ, ਧੂ ਲਾਂਗੇ। ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ।
ਪਰਾਂ ਨੂੰ ਇਸ ਤਰ੍ਹਾਂ।
Welcome back to our new vlog. ਤੇ ਅੱਜ ਦਾ ਫੇਰ ਆਪਾਂ ਵਲੌਗ ਕਰਨ ਜਾ ਰਹੇ ਹਾਂ ਸ਼ੁਰੂ। ਤੇ ਅੱਜ ਗੱਡੀ ਦਾ ਕੰਮ ਕਰਾਉਣਾ ਵਾ ਤੇ ਨਾਲੇ ਪਤੰਗਾਂ ਪਤੰਗਾਂ ਚੜਾਵਾਂਗੇ। ਤੇ ਚਲੋ ਜਾਂਦੇ ਆ, ਨਾਲ ਤੁਹਾਨੂੰ ਮਿਲਦੇ ਆ। ਜੁੜੇ ਰਹੋ ਵਲੌਗ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਚੱਲਦੇ ਆ, ਮਿਲਦੇ ਆ ਤੁਹਾਨੂੰ ਗਾਂਹ।
ਲੈ ਵੀ ਮਿੱਤਰੋ, ਅੱਜ ਅਸੀਂ ਚੱਲੇ ਆ ਗੱਡੀ ਦਾ ਕੰਮ ਕੁੰਮ ਜਿਹਾ ਕਰਾਉਣਾ ਸੀ ਤੇ ਗੱਡੀ ਦਾ ਕੰਮ ਕਰਾਉਣ ਚੱਲੇ ਆ। ਤੇ ਅੱਜ ਹੁਣ ਚੱਲੇ ਆ ਮਣੀ ਨੂੰ ਲੈਣ। ਮਣੀ ਨੂੰ ਲੈਣ ਕੇ ਤੇ ਨਾਲ ਮਿਲਾਉਣੇ ਨਾਲੇ ਤੁਹਾਨੂੰ ਮਣੀ ਨਾਲ, ਸਾਡੇ ਮੇਨ ਕਰੈਕਟਰ ਮਣੀ, ਮਣੀ ਸਿੰਘ ਛੀਨਾ। ਤੇ ਚਲੋ ਚੱਲਦੇ ਤੇ ਘਰ ਨੂੰ ਤੇ ਮਿਲਦੇ ਆ। ਕੀ ਕਹਿੰਦਾ ਸੀ ਮਣੀ, ਆ ਜਾਓ। ਅੱਛਾ, ਮੇਰੀ ਗੱਲ ਸੁਣ, ਫੋਨ ਮਿਲਦੇ ਆ 7, 128 GB ਕੱਲਾ 7, 100% ਬੈਟਰੀ ਹੈਲਥ ਆ। ਬੈਟਰੀ ਪਈ ਆ। ਆਪਦੇ ਵਾਲਾ ਵੇਚਦੇ ਜੇ ਵੇਚਦਾ ਹੀ ਤੇ 3500 ਦਾ ਮਿਲਦੇ ਤੇ 3000 ਤੱਕ ਉਹ ਆਂਹਦਾ ਮੈਂ ਦੇ ਦੂੰਗਾ। ਰੋਬਨ ਨਹੀਂ ਨਾ ਦੇਣ ਦਿਆ। ਇਹ ਕੋਈ ਨਹੀਂ, ਪੁੱਛ ਲੈਨੇ ਆ। ਮਣੀ ਦੇ ਗਿਆ ਜਵਾਬ, ਉਹਦੇ ਘਰੇ ਨਹੀਂ ਕੋਈ ਹੈਗਾ, ਉਹਦਾ ਨਾ ਘਰੇ ਥੋੜ੍ਹੀ ਪ੍ਰੋਬਲਮ ਚੱਲਣ ਦੀ ਆ। ਤੇ ਚੱਲੇ ਹੁਣ ਅਸੀਂ ਇਕੱਲੇ ਚੱਲੇ ਆ ਦੋਵੇਂ ਜਣੇ। ਤੇ ਆਣ ਕੇ ਮਿਲਦੇ ਆ ਮਣੀ ਨੂੰ, ਫਿਰ ਚੱਲਦੇ ਉਹਦੇ ਘਰੇ, ਨਾਲੇ ਬਹਿ ਬੂਹ ਕੇ ਆਉਣੇ ਉਹਦੇ ਕੋਲ। ਚਲੋ ਮਿਲਦੇ ਆ ਉੱਥੇ ਜਾ ਕੇ। ਲੈ ਵੀ ਮਿੱਤਰਾ, ਕੀ ਲੱਗਣ ਲੱਗੀਆਂ ਤਾਂ। ਆਹ ਖੜੀ ਆ। Let's let's ਹੋ ਰਿਹਾ ਕੰਮ, let's let's. ਲੈ ਵੀ ਮਿੱਤਰੋ, ਚੱਲ ਪਈਆਂ ਜੇ ਤੇ ਲੱਗਣਗੀਆਂ ਗੱਡੀ ਨੂੰ। ਉਹ ਖੜੀ ਜੇ, ਉਹ ਖੜੀ ਜੇ। ਤੇ ਚਲੋ ਲਾਉਣੇ ਆ, ਇੱਧਰ ਤੁਹਾਨੂੰ ਵੀ ਦਿਖਾਉਣੇ ਆ। ਲੈ ਵੀ ਮਿੱਤਰੋ, ਹੋ ਗਿਆ ਕੰਮ ਸ਼ੁਰੂ। ਟਾਈਮ ਤਾਂ ਲੱਗ ਜਾਣਾ ਪਰ ਹੌਲੀ ਹੌਲੀ। ਨਹੀਂ, ਸਤਿ ਸ੍ਰੀ ਅਕਾਲ ਹੀ ਆ। ਸਾਡੇ ਭਾਅ ਦੇ ਨਾਲ ਜੈਕ ਲੱਗ ਜੂ।
ਲੱਗ ਜੂ ਜੈਕ, ਲੱਗ ਜੂ, ਲੱਗ ਜੂ। ਪੂਰੀ ਪੂਰੀ ਆਸ ਹੈ, ਲੱਗ ਜੂ ਜੈਕ। ਲੱਗ ਗਿਆ। ਲੈ ਵੀ ਮਿੱਤਰਾ, ਸਟਾਰਟ ਹੋ ਗਿਆ ਕੰਮ, ਲੱਗਣਾ ਹੋ ਗਈਆਂ ਸਟਾਰਟ। ਤੇ ਕਰੋ ਚੈੱਕ। ਸਾਡਾ ਇੱਕ ਬੰਦਾ ਥੋੜਾ ਮਿਸਿੰਗ ਹੈ ਯਾਰ, ਉਹ ਨਾ ਬੰਦਾ ਉਹਦੇ ਘਰੇ ਥੋੜੀ ਪ੍ਰੋਬਲਮ ਜਿਹੀ ਚੱਲ ਰਹੀ ਆ, ਉਹਦੇ ਮਾਮੇ ਦੀ ਡੈਥ ਹੋ ਗਈ ਤੇ ਬੰਦੇ ਨੇ ਉਹਨੇ ਵੀ ਆਉਣਾ ਸੀ ਨਾਲ ਸਾਡੇ। ਥੋੜਾ ਜਿਹਾ ਅਸੀਂ ਚਲੋ ਵਿਹਲੇ ਵੂਹਲੇ ਬਵਾਂਗੇ ਉੱਥੇ, ਚਲੋ ਕਮੀਆਂ ਕੁਮੀਆਂ ਰੇੜਾਂਗੇ, ਟਾਈਮ ਉੱਥੇ ਲੱਗ ਜਾਣਾ ਵਾਹਵਾ। ਪਰ ਉਹਦੇ ਥੋੜੀ ਪ੍ਰੋਬਲਮ ਜਿਹੀ ਆ ਗਈ ਤੇ ਉਹ ਤਾਂ ਨਹੀਂ ਆਇਆ, ਨਹੀਂ ਤਾਂ ਆਉਣਾ ਸੀ ਯਾਰ ਉਹਨੇ ਵੀ ਉਹ ਬੰਦਾ। ਚਲੋ ਹੁਣ ਆਪਾਂ ਲਵਾ ਲੂ ਕੇ ਚੱਲਦੇ ਆ ਉਹਦੇ ਘਰੇ, ਤੇ ਮਿਲਦੇ ਆ, ਗੱਲਾਂ ਬਾਤਾਂ ਕਰਦੇ ਆ, ਨਾਲੇ ਚਾਹ ਚੂਹ ਪੀਂਦੇ ਆ।
ਕਰਦੇ ਆ ਗੱਲਾਂ ਬਾਤਾਂ।
ਵੀਰ ਬਣਾ ਕੇ ਆਪ ਪਿਆਊਗਾ ਆਪ, ਉਹਦੇ ਘਰੇ ਕੋਈ ਨਹੀਂ ਹੈਗਾ, ਆਪ ਬਣਾ ਕੇ ਪਿਆਊਗਾ।
ਉਹਨੂੰ ਨਹੀਂ ਜਾ
ਵੇਖਾਂਗੇ ਜੇ ਬਣਾ ਲਈ ਠੀਕ ਆ, ਨਹੀਂ ਤੇ ਆਪਾਂ ਬਣਾ ਲਾਂਗੇ। ਤੇ ਚਲੋ ਮਿਲਦੇ ਆ। ਚੱਲ ਪਈਆਂ, ਚੱਲ ਪਈਆਂ, ਚੱਲ ਪਈਆਂ, ਚੱਲ ਪਈਆਂ, ਚੱਲ ਪਈਆਂ, ਚੱਲ ਪਈਆਂ। ਕੀ ਹੋ ਗਿਆ? ਕੰਮ ਹੋ ਗਿਆ ਜੱਟੋ ਔਖਾ, ਪਰ ਕੋਈ ਨਹੀਂ ਜੱਟਾ, ਕਰਾਂਗੇ, ਕਰਾਂਗੇ ਕੰਮ ਕਰਾਂਗੇ ਜੱਟਾ।
ਕੜਾ ਬਣਾ ਹੋਇਆ ਵੇਖ ਲੈ, ਜੇ ਨਾ ਇਦਾਂ ਸੋਚਾ ਕੜਾ ਬਣਾ ਦਾਂਗੇ
ਟੈਨਸ਼ਨ। ਆਹੋ, ਪੁੱਟ ਕੇ ਲੱਗ ਹੀ ਜਾਣੀ ਬਾਅਦ ਚ। ਪਿਛਲੇ ਟਾਇਰਾਂ 'ਚ ਲੱਗ ਗਈਆਂ ਦੋਵਾਂ 'ਚ, ਅਗਲੇ ਦੇ ਲੱਗਣ ਦੀਆਂ।
ਉਹ ਨਵੇਂ ਲਵਾਉਣਾ ਕਿ ਪੁੱਤ ਇੱਥੇ ਲੜਦਾ ਵੇਖੀ ਉਹਦੀ ਬੈਟਰੀ ਲਾਈਟ ਸਟਾਰ
ਲੈ ਟਰਾਲੀ ਸਟਾ ਲਈਏ।
ਕਿੱਥੇ ਆ? ਵਾਧੂ ਕਿੱਥੇ ਆ ਮਿੱਟੀ ਬਾਹਰ?
ਲੈ ਵੀ ਜੱਟੋ, ਹੋ ਗਈ ਸ਼ੁਰੂਆਤ। ਆਹ ਚੀਜ਼ ਜਦੋਂ ਗੱਲ ਕਰਨੇ ਆ, ਆਹ ਚੀਜ਼ ਨਹੀਂ ਲੱਭੀ ਸਾਰੇ ਕਿਤੇ ਵੀ, ਸਾਰੇ ਫਿਰ ਲਿਆ ਤੇ ਉੱਡਣ ਉੱਡਣ ਦਾ ਆ। ਚਲੋ ਮਿਲਦੇ ਆ ਉਡਾ ਕੇ ਤੁਹਾਨੂੰ, ਵੇਖਦੇ ਆ ਕੀ ਬਣਦਾ ਤੇ ਕੀ ਨਹੀਂ। ਤੇ ਹਵਾ ਹੁਵਾ ਮਾੜੀ ਮੋਟੀ ਮੱਠੀ ਮੱਠੀ ਚੱਲਣ ਦੀ ਆ, ਇੰਨੀ ਜ਼ਿਆਦਾ ਨਹੀਂ ਚੱਲਣ ਦੀ, ਮੱਠੀ ਮੱਠੀ ਹਵਾ ਚੱਲਣ ਦੀ ਆ। ਤੇ ਚਲੋ ਮਿਲਦੇ ਆ। ਪਹਿਲੀ ਸ਼ੁਰੂਆਤ ਹੋ ਜਾਂਦੀ ਹੈ ਥੱਲੇ, ਆਹ ਥੱਲੇ ਜਾਂਦੀ ਹੈ, ਇੱਕ ਵੜਤੀ ਹੈ। ਇਤਨਾ ਹੀ ਚੱਲਦਾ ਰਹਿਣਾ ਮਾੜਾ ਮੋਟਾ ਜਿਹਾ ਕੰਮ ਹੁਣ ਤੇ, ਪਰ ਅਸੀਂ ਥੋੜੇ ਬਿਜੀ ਹੋਈਦਾ, ਤੋੜਦੇ ਅੜਦੇ ਨਹੀਂ ਇੰਨੇ। ਹੁਣ ਤੇ ਚਲੋ ਅੱਜ ਵਿਹਲੇ ਆ, ਅੱਜ ਠੀਕ ਠੂਕ ਨਹੀਂ ਸਿਹਤਾਂ ਦੀਆਂ ਤੇ ਚਲੋ ਅਸੀਂ ਅੱਜ ਮੈਂ ਡਾਲੀਏ, ਵਿਹਲੇ ਖਲੋਤੇ ਆ। ਹਵਾ ਚੱਲਣੀ ਦਈ ਆ ਸਹੀ ਜੀ, ਇੰਨੀ ਤੇਜ਼ ਨਹੀਂ ਆ, ਮੱਠੀ ਮੱਠੀ ਹਵਾ ਦੇ। ਆਓ ਜੀ ਆਪਣਾ ਪਤੰਦਰ।
ਗੁੱਡਾ ਤੇ ਭੈੜਾ ਹੀ ਆ, ਗੁੱਡਾ ਨਹੀਂ ਏਡਾ ਚੱਲਦਾ, ਘੁੰਮੀ ਜਾਂਦਾ। ਗੁੱਡਾ ਵੀ ਮੰਗ ਕੇ ਉਡਾਇਆ, ਗੁੱਡਾ ਕਿਹੜਾ ਆਪਦਾ, ਗੱਟੂ ਤੇ ਆਪਦਾ, ਗੁੱਡਾ ਨਹੀਂ ਆਪਦਾ। ਚਲੋ ਇੱਕ ਮਿੰਟ। ਲਓ ਵੀ ਮਿੱਤਰੋ, ਹੋ ਗਈ ਸਮਾਪਤੀ। ਤਿੰਨ ਵੱਢਤੀਆਂ ਤੇ ਗੁੱਡੇ ਉੱਡਣੇ ਬੰਦ ਹੋ ਗਏ। ਤਿੰਨ ਵੱਢਤੀਆਂ ਆਪਾਂ ਤੇ ਗੁੱਡੇ ਉੱਡਣੇ ਹੋ ਗਏ ਬੰਦ। ਇੱਧਰਲੇ ਬੰਨੇ ਜਵਾਕ ਆਪਦੇ ਆਪਦੇ ਪੇਚੇ ਪੂਚੇ ਲਈ ਜਾਂਦੇ ਘਰੇ ਘਰੇ ਹੀ। ਤੇ ਹੁਣ ਲਾ ਲਈ ਹੌਲੀ ਹੌਲੀ ਤੇ ਗੱਟੂ ਵੀ ਮੁੱਕ ਗਿਆ। ਮੇਰਾ ਇਰਾਦਾ ਸੀ ਕਿ ਵੱਢੀ ਜਾਂਦੀ ਤੇ ਡੋਰ ਛੱਡ ਦੇਣੀ ਜਿਹੜਾ ਧੂਲੂ ਧੂਲੂ, ਵੱਢੀ ਨਹੀਂ ਗਈ। ਤੇ ਹੁਣ ਲਾਉਣਾ ਹੀ ਪੈਣਾ ਔਖੇ ਸੌਖੇ ਹੋ ਕੇ ਜਿੰਨਾ ਉੱਡ ਗਿਆ। ਤੇ ਉਹ ਦੀਂਹਦਾ ਜੇ, ਉਹ ਹਿੱਲਣ ਡਿਆ। ਤੇ ਚਲੋ ਲਾਉਣੇ ਆ ਤੇ ਮਿਲਦੇ ਆ ਤੁਹਾਨੂੰ। ਲੈ ਵੀ ਮਿੱਤਰੋ, ਆਓ ਆ ਗਿਆ ਜੇ, ਆਓ ਜੇ ਹਿੱਲਣ ਨਹੀਂ ਡਿਆ। ਗੱਟੂ ਤੇ ਚਲੋ ਭਾਰੀ ਚੱਲਿਆ, ਤੁਹਾਨੂੰ ਦੇਖ ਜਾ ਖਾਲੀ ਹੋ ਗਿਆ ਸੀ ਨਾ, ਹੁਣ ਡੋਰ ਲਪੇਟੀ ਜਾਂਦੀ, ਭਰਿਆ ਜਾਣਾ। ਗੱਟੂ ਗੁੱਟੂ ਵੀ ਮਿਲਦੇ ਨਹੀਂ ਆ, ਐਤਕੀਂ ਤੇ ਉਡਾਵਾਂਗੇ। ਆਹ ਤੇ ਪੁਰਾਣਾ ਪਿਆ ਡੁਪਲੀਕੇਟ ਜਿਹਾ। ਤੇ ਐਤਕੀਂ ਲਿਆਵਾਂਗੇ, ਰੱਸਾ ਹੀ ਲੈ ਆਉਣਾ ਐਤਕੀਂ, ਵੱਡੇ ਹੀ ਉਡਾਉਣੇ, ਰੱਸਾ ਹੀ ਲੈ ਆਉਣਾ, ਉਹਦੇ ਨਾਲ ਉੱਡਣੇ, ਹੋਰ ਤੇ ਕਿਸੇ ਨਾਲ ਉੱਡਣੇ ਨਹੀਂ। ਤੇ ਚਲੋ ਵੇਹਨੇ ਆ, ਤੇ ਲੱਭੂ ਕਿਤੋਂ ਤੇ ਲੈ ਆਵਾਂਗੇ, ਨਹੀਂ ਤੇ ਮੇਰੇ ਹਿਸਾਬ ਨਾਲ ਐਤਕੀਂ ਮੁਸ਼ਕਲ ਹੀ ਮਿਲਣੇ ਆਪਦਾ। ਆਹੋ ਹੀ ਆ, ਮਾੜਾ ਮੋਟਾ ਗੁਜ਼ਾਰਾ ਕਰ ਲਾਂਗੇ ਇਹਦੇ ਨਾਲ। ਇਹ ਡੋਰ ਧੂਣ ਵਾਲਾ ਕੰਮ ਤੇ ਹੈਗਾ ਹੀ ਆ, ਧੂ ਲਾਂਗੇ, ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ।
ਪੂਰਾ ਨੂੰ ਇਸ ਤਰ੍ਹਾਂ।
ਲੈ ਵੀ ਮਿੱਤਰੋ, ਕੰਮ ਹੋਇਆ ਅੱਧਾ ਵੈਸੇ, ਬਾਕੀ ਕੱਲ੍ਹ ਕਰਨਾ, ਕੱਲ੍ਹ ਕਰਨਾ ਬਾਕੀ ਕੰਮ। ਅੱਧਾ ਕੁ ਹੋਇਆ ਹਲੇ ਤੇ, ਅੱਧਾ ਪਚੱਧਾ ਕੁ ਹੋਇਆ ਕੰਮ ਹਲੇ। ਉਹ ਦੂਜੀਆਂ ਵੀ ਜਗਾਓ ਯਾਰ, ਉਹ ਦੂਜੀਆਂ ਜਗਾਈਂ। ਉਹ ਤੇ ਬੰਦ ਕਰ ਦੇ ਚਿੱਟੀਆਂ। ਬੰਦ ਹੀ ਕਰਤੀਆਂ ਸਾਰੀਆਂ। ਆਹ ਜਾਪੀਆਂ, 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 ਜਾਪੀਆਂ। ਆਹ ਚਿੱਟੀਆਂ ਤੇ ਖੱਟੀਆਂ ਲਵਾਈਆਂ ਜੇ। ਬਾਕੀ ਲਾਈਟਾਂ ਲੂਟਾਂ ਅੰਦਰ ਅੰਦਰ ਤੇ ਹੋਰ ਲੱਲੜ ਪੱਲੜ ਜਿਹੜੀਆਂ ਉਹਨਾਂ ਨੇ ਕਰਨੀਆਂ ਥੱਲੇ ਥੁੱਲੇ, ਉਹ ਕੱਲ੍ਹ ਕਰਨੀਆਂ।
ਓਏ, ਸਟਾਰ ਲਵਾਉਣ ਲੱਗਾ ਮੈਂ ਥੱਲੇ ਗੱਡੀ ਦੇ।
ਜੇ ਚੋਂ ਗੁਲਾਬ ਦਾ ਫੁੱਲ ਨਿਕਲੇ। ਆਹੋ।